ਆਪਨੇ ਬਾਕਾ ਤਾ ਕਬਰਸਥਾਨ ਵੱਲ ਦੀ ਤੁਰਿਆ ਜਾ ਰਿਹਾ ਸੀ ਅਚਾਨਕ ਇੱਕ ਮਨੁੱਖੀ ਪਿੰਜਰ ਨੂੰ ਉਸ ਦਾ ਖੇਡਾ ਵੱਜਿਆ ਡਿੱਗਣ ਲੱਗਾ ਤੇ ਪਿੰਜਰ ਵਿੱਚੋਂ ਆਵਾਜ਼ ਆਈ ਸ਼ਾਇਰ ਕਹਿੰਦਾ ਜਬ ਹਮ ਘਾਸੇ ਚਲਾ ਦਿਲ ਮੇ ਕਸ਼ ਅਰਮਾਨ ਥੇ ਇਕ ਤਰਫ ਜੰਗਲ ਥਾ ਇਕ ਤਰਫ ਸ਼ਮਸ਼ਾਨ ਥੇ ਠੋਕਰ ਲੱਗੀ ਡਰਨੇ ਲਗਾ ਇਕ ਪਿੰਜਰ ਕੇ ਬਿਆਨ ਥੇ ਸੰਭਲ ਕੇ ਚੱਲ ਐ ਦੋਸਤ ਹਮ ਵੀ ਕਬੀ ਇਨਸਾਨ ਥੇ ਮਾਨੋ ਪਿੰਜਰ ਕਾ ਰੱਖਾ ਹੋਵੇ ਮਿੱਤਰ ਇਹ ਦੁਨੀਆ ਚਾਰ ਦਿਨਾਂ ਦਾ ਮੇਲਾ ਹੈ ਇਹ ਜ਼ਿੰਦਗੀ ਸਦਾ ਨਹੀਂ ਰਹਿਣੀ ਇਹ ਹਕੂਮਤਾਂ ਸਦਾ ਨਹੀਂ ਰਹਿਣੀਆਂ ਇਹ ਸਰਦਾਰੀਆਂ ਇਹ ਮਾਇਆ ਇੱਥੇ ਹੀ ਰਹਿ ਜਾਣੀਆਂ ਇਸ ਲਈ ਹਮੇਸ਼ਾ ਰੱਬ ਤੋਂ ਡਰ ਕੇ ਚੱਲ ਹੰਕਾਰ ਨਾ ਕਰ ਪਿੰਜਰ ਦੇ ਬੋਲਾਂ ਨੂੰ ਆਪ ਸੰਗਤਾਂ ਦੇ ਸਾਹਮਣੇ ਮੇਰੇ ਸਾਥੀ ਢਾਡੀ ਕੁਲਦੀਪ ਸਿੰਘ ਕੋਮਲ ਅੱਪੂਬਾ ਢਾਡੀ ਹਰਮਨਦੀਪ ਸਿੰਘ ਮਾਜਰੀ ਸਰੰਗੀ ਬਾਸ ਰਮਨਦੀਪ ਸਿੰਘ ਪਮਾਰ ਇਹੋ ਪਿਆਰ ਕਰਦੇ ਹਨ ਮਾਕੇ ਡੰਬੇ ਦੇ ਪਾਲਦੇ ਉਹ ਖਾਵੇ ਨਾ ਤੇਰੀਆਂ ਨਾਂ ਨੇ ਕੋਲ ਵਿੱਚ ਤਾਂ ਬਾਗ ਫੀੜ-ਫੀੜ ਕੇ ਕੰਮ ਕੱਟਦੇ ਪਰਾਨ ਰਹੇ ਕੋਲ ਵਿੱਚ ਤਾਂ ਬਾਗ ਫੀੜ-ਫੀੜ ਕੇ ਕੰਮ ਕੱਟਦੇ ਪਰਾਨ ਰਹੇ ਜੇ ਕਮੰਗਿਆ ਜਦੋਂ ਤਾਰਮ ਰਾਜ ਨੇ ਮਗਿਆ ਜਦੋਂ ਤਾਰਮ ਰਾਜ ਨੇ ਕਮੇਗਾ